ਹਾਂ ਡੈਡੀ ਕਰੋ ਗੱਲ।
ਹਾਂ
ਹਾਂਜੀ।
ਬੋਲੋ।
ਸੋ ਤੁਸੀਂ ਮੇਰੇ ਨਾਲ ਇੰਗਲਿਸ਼ 'ਚ ਗੱਲ ਕਰਨਾ ਚਾਹੁੰਦੇ ਆ?
ਹੂੰ।
ਹਾਂਜੀ। Okay so tell me what is your name?
Niranjan.
Tell me full sentence. My name is HC. What is your name?
ਮੈਂ ਪੂਰਾ ਨਾਮ ਦੱਸਣਾ ਹੀ ਨਹੀਂ ਮੇਰਾ ਨਾਮ ਨਿਰੰਜਨ ਆ ਤਾਂ ਨਿਰੰਜਨ ਹੀ ਆ।
Okay. Okay, so what are you doing?
ਮੈਂ ਕਿਤੇ ਨਹੀਂ ਚੱਲਿਆ ਮੈਂ ਜਾ ਕੇ ਆਇਆ।
ਮੈਂ ਤੁਹਾਨੂੰ ਇਹ ਪੁੱਛਿਆ ਕਿ ਤੁਸੀਂ ਕੀ ਕਰ ਰਹੇ ਆ?
ਮੈਂ ਸੁੱਤਾ ਪਿਆ।
ਇਹ ਤਾਂ ਕੋਈ ਗੱਲ ਨਹੀਂ ਹੋਈ ਡੈਡੀ ਜੀ। ਓਕੇ
ਇੰਗਲਿਸ਼ ਦੀ ਗੱਲ ਕਰ
I am sleep.
Okay
ਅਸਲੀ
ਓਕੇ ਠੀਕ ਆ। ਤੁਸੀਂ ਮੈਨੂੰ ਇਹ ਦੱਸੋ ਇਹ ਕਿ ਤੁਹਾਡੇ ਘਰ ਦੇ ਵਿੱਚ ਅੱਜ ਕੋਈ ਫੰਕਸ਼ਨ ਸੀਗਾ ਤੁਸੀਂ ਉੱਥੇ ਕੀ ਕੀਤਾ? ਕੀ ਫੰਕਸ਼ਨ ਸੀਗਾ ਤੁਹਾਡੇ ਘਰੇ?
ਸਾਡੇ ਘਰ ਫੰਕਸ਼ਨ ਸੀ ਮੈਂ ਤਾਂ ਝਟਕੇ ਖਾਧੀਆਂ।
ਕਿੱਥੋਂ?
ਘਰਦਿਆਂ ਤੋਂ ਖਾਣੀ ਆ, ਹੋਰ ਕਿੱਥੋਂ ਖਾਣੀ ਆ?
ਘਰਦਿਆਂ ਤੋਂ ਨਹੀਂ ਤੁਸੀਂ ਮੰਮੀ ਤੋਂ ਖਾਧੀਆਂ। ਪੱਕਾ ਤੁਸੀਂ ਪੈਸੇ ਕੱਢੀ ਜਾਂਦੇ ਹੋਣੇ ਥਾਂ ਥਾਂ ਤੋਂ।
ਪੈਸੇ ਕਿਆ ਕੱਢਣੇ ਆ?
ਹਾਂ।
ਆਏ, ਬਸ ਕਦੇ ਆਹ ਲਿਆ ਕਦੇ ਉਹ ਲਿਆ ਕਦੇ ਆਹ ਲਿਆ।
ਓਕੇ
ਯਾਰ ਬਾਤ ਇੰਗਲਿਸ਼ ਚ ਕਰਨੀ ਸੀ।
ਕੀ ਝੜਕਾ ਮਾਰ ਕੇ ਕੀਤੀਆਂ?
ਗੁਰਦੁਆਰ
ਗੱਲ ਗੱਲ ਦਾ ਕਿਆ
ਓਕੇ ਕੋਈ ਗੱਲ ਨਹੀਂ ਤੁਸੀਂ ਇਹਦੀ ਓਕੇ ਆਪਾਂ ਮੇਰੀ ਗੱਲ ਸੁਣੋ।
ਚੁੱਪ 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 ਇੰਗਲਿਸ਼
ਹੂੰ
I I will ask you everything in, in English and you have to answer me in English, okay? You understand?
ਮੈਨੂੰ ਨੀ ਪਤਾ ਲੱਗਦਾ।
ਮੈਂ ਦੱਸੂਗੀ ਵਿੱਚ ਚਲੋ।
Daddy, why you don't understand?
ਉਹ ਮੈਂ ਅੰਡਰਸਟੈਂਡ ਤਾਂ ਹੈਗਾ ਮੈਨੂੰ ਹੁਣ ਭੁੱਲ ਗਈ ਇੰਗਲਿਸ਼।
ਪਹਿਲਾਂ ਆਉਂਦੀ
ਓਕੇ ਤੁਸੀਂ ਅੱਜ ਕੋਠੀ ਨੂੰ ਜਾਣਾ ਨਹੀਂ?
ਨਲਾਇਕ ਸੀਗਾ ਮੁੰਡਾ।
ਮੈਂ ਜਾ ਕੇ ਆ ਗਿਆ।
ਓਕੇ ਤੇ ਓਕੇ ਮੰਮੀ ਨਾਲ ਗੱਲ ਕਰਦੇ ਹਾਂ ਆਪਾਂ ਥੋੜੀ ਜੀ ਹੁਣ ਮੰਮੀ ਦੀਆਂ ਗੱਲਾਂ ਸੁਣਦੇ ਹਾਂ ਇੰਗਲਿਸ਼ ਦੇ ਵਿੱਚ ਦੇਖਦੇ ਹਾਂ ਮੰਮੀ ਨੂੰ ਇੰਗਲਿਸ਼ ਸਮਝ ਆਉਂਦੀ ਆ। ਤੁਸੀਂ ਦੋਨੇ ਆਪਸ 'ਚ ਗੱਲ ਕਰੋ ਇੰਗਲਿਸ਼ ਦੇ ਵਿੱਚ।
ਚਲੋ ਕਰੋ।
ਅਸੀਂ ਨੀ ਕਰਦੇ।
ਪਿੰਨੂ ਤੂੰ ਕੈਮਰਾ ਫੜ ਲਾ ਤੇ ਦੋਨਾਂ ਵੱਲੋਂ ਕਰ ਲਾ ਫੇਰ ਇਹਨਾਂ ਨੂੰ ਦੇਖੀਏ।
ਆਹ ਚੀਜ਼ ਨੀ ਚਾਹੀਦੀ ਸੀ।
ਦੋਨੇ ਮੰਮੀ ਡੈਡੀ ਤੁਸੀਂ ਦੋਨੇ ਗੱਲ ਕਰੋ ਇੰਗਲਿਸ਼ ਦੇ ਵਿੱਚ।
ਇਹ ਕਰ ਸਕਦੇ ਇੰਗਲਿਸ਼ ਤੇ।
ਮੈਂ ਤਾਂ ਪੰਜਾਬ ਵਿੱਚ ਲੜ ਸਕਦੇ ਹਾਂ।
ਨਹੀਂ ਇੰਗਲਿਸ਼ 'ਚ ਗੱਲ ਕਰੋ।
ਬੋਲੋ ਦੇਖਦੇ ਦੋਨੇ।
ਹਾਂ ਹਾਂ ਦੇਖਦੇ ਆ।
ਕੀ ਗੱਲ ਉੱਦਾਂ ਸਾਡੀ ਗੱਲ ਕੀਤੀ ਉੱਤੇ ਤੇ ਦੂਸਰਾ ਨਹੀਂ ਹੁੰਦਾ ਵੀ ਪੰਜਾਬੀ ਚ ਕਰਦੇ ਆ ਤਾਂ। ਅਸੀਂ ਪੰਜਾਬੀ ਚ ਅਸੀਂ ਪੰਜਾਬ ਚ ਰਹਿਣ ਵਾਲੇ ਆ ਇੰਡੀਆ ਚ ਰਹਿਣ ਵਾਲੇ ਆ ਤੇ ਅਸੀਂ ਪੰਜਾਬੀ ਚ ਹੀ ਗੱਲ ਕਰਾਂਗੇ।
ਹਾਂ। Why you are not seeing ਤੁਹਾਨੂੰ ਇੰਗਲਿਸ਼ ਆਂਦੀ ਹੋਈ ਨਹੀਂ।
ਸ਼ੈਟ ਆਪ।
ਹਾਂ।